ਪੰਜਾਬ ਬੀਜੇਪੀ ਦੇ ਲੀਡਰਾਂ ਦਾ ਨਾਮ ਨਸ਼ਿਆਂ 'ਚ ਗੂੰਜਣ ਤੋਂ ਬਾਅਦ ਬੀਜੇਪੀ ਦੇ ਹੀ ਸਾਬਕਾ ਵਿਧਾਇਕ ਤੇ ਸੀਪੀਐਸ ਸੁਖਪਾਲ ਨੰਨੂ ਨੇ ਕੀਤੀ ਪ੍ਰਧਾਨ ਕਮਲ ਸ਼ਰਮਾ ਦੇ ਅਸਤੀਫੇ ਦੀ ਮੰਗ। ਸ਼ਰਮਾ ਦੇ ਸਾਬਕਾ ਪੀਏ ਜਿੰਮੀ ਸੰਧੂ ਤੇ ਲਗਾਏ ਲੱਖਾਂ ਰੁਪਏ ਲੈ ਕੇ ਨਸ਼ਾ ਤਸਕਰਾਂ ਨੂੰ ਬਚਾਉਣ ਦੇ ਇਲਜ਼ਾਮ। ਨਸ਼ਾ ਤਸਕਰਾਂ ਨਾਲ ਸਬੰਧਾਂ ਦੇ ਇਲਜ਼ਾਮਾਂ 'ਚ ਘਿਰੇ ਜਿੰਮੀ ਸੰਧੂ ਦੀ 14 ਦਿਨਾਂ ਨਿਆਂਇਕ ਹਿਰਾਸਤ।
ਪ੍ਰਧਾਨ ਜੀ ਕੋ ਬੇਨਤੀ ਕਰਦਾ ਕਿ ਲੋਕਾਂ ਦਾ ਵਿਸ਼ਵਾਸ ਤਾਂ ਬਣੇਗਾ ਕਿਉਂਕਿ ਉਹਨਾਂ ਦੇ ਧਿਆਨ 'ਚ ਹੈ ਕਿ ਤੁਸੀਂ ਪ੍ਰਧਾਨ ਹੋ, ਤੁਹਾਡਾ ਪ੍ਰੈਸ਼ਰ ਰਹੇਗਾ ਪੁਲਿਸ ਦੇ ਉੱਪਰ ਔਰ ਕਾਰਵਾਈ ਨਹੀਂ ਹੋਏਗੀ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਪ੍ਰਧਾਨ ਜੀ ਆਪਣਾ ਅਸਤੀਫਾ ਦੇਣ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲੇ ਮੁੱਖ ਸਕੱਤਰ ਵਜੋਂ ਹਰਚਰਨ ਸਿੰਘ ਨੂੰ 3 ਸਾਲ ਲਈ ਕੀਤਾ ਨਿਯੁਕਤ। ਕੇਸਗੜ੍ਹ ਸਾਹਿਬ ਵਿਖੇ ਹੋਈ ਐਸਜੀਪੀਸੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਤੋਂ ਬਾਅਦ ਸਾਬਕਾ ਬੈਂਕ ਅਧਿਕਾਰੀ ਹਰਚਰਨ ਸਿੰਘ ਦੇ ਨਾਮ ਤੇ ਮੋਹਰ। ਐਸਜੀਪੀਸੀ ਇਤਿਹਾਸ ਵਿੱਚ ਪਹਿਲੀ ਵਾਰ ਚੁਣਿਆ ਗਿਆ ਮੁੱਖ ਸਕੱਤਰ। ਅੰਮ੍ਰਿਤਸਰ ਦੇ ਗੁੱਜਰਪੁਰਾ ਇਲਾਕੇ 'ਚ ਅਕਾਲੀ ਵਾਰਡ ਪ੍ਰਧਾਨ ਜੋਗਿੰਦਰ ਸਿੰਘ ਤੇ ਗੋਲੀਆਂ ਚਲਾ ਜੱਗੂ ਗੈਂਗ ਦੇ ਲੋਕ ਫਰਾਰ। ਗੰਭੀਰ ਜ਼ਖਮੀ ਜੋਗਿੰਦਰ ਸਿੰਘ ਹਸਪਤਾਲ ਵਿੱਚ ਜੇਰੇ ਇਲਾਜ, ਹਾਲਤ ਨਾਜ਼ੁਕ। ਪੁਰਾਣੀ ਰੰਜਿਸ਼ ਨੂੰ ਦੱਸਿਆ ਜਾ ਰਿਹਾ ਹੈ ਘਟਨਾ ਦਾ ਕਾਰਨ। ਪੁਲਿਸ ਨੇ ਮੁਲਜ਼ਮਾਂ ਦੀ ਤਲਾਸ਼ ਕੀਤੀ ਸ਼ੁਰੂ।
बॉबी तो ऑलरेडी भगौड़ा है, कई मुकदमे ਦੇ ਵਿੱਚ ਵਾਂਟਡ है। अभी तक पुलिस के हाथ में नहीं आया, लेकिन आ जाएगा। बाकी भी तो आए ही हैं, जग्गू के साथ था, भागा हुआ।
ਲੁਧਿਆਣਾ ਵਿੱਚ ਇੱਕ ਵਪਾਰੀ ਨੇ ਦੋ ਬੱਚਿਆਂ ਸਮੇਤ ਖੁਦ ਨੂੰ ਲਗਾਈ ਫਾਂਸੀ। 3 ਸਾਲਾ ਬੇਟੇ ਅਤੇ ਵਪਾਰੀ ਸ਼ਾਮ ਸੁੰਦਰ ਦੀ ਮੌਕੇ ਤੇ ਮੌਤ। ਰੱਸੀ ਟੁੱਟਣ ਕਾਰਨ ਬਚੀ 6 ਸਾਲਾ ਬੇਟੀ ਦੀ ਜਾਨ। ਝੂਲਾ ਚਲਾਉਣ ਦਾ ਲਾਲਚ ਦੇ ਬੱਚਿਆਂ ਗਲ ਪਾਇਆ ਸੀ ਫਾਂਸੀ ਦਾ ਫੰਦਾ। ਸੁਸਾਈਡ ਨੋਟ ਵਿੱਚ ਘਰੇਲੂ ਕਲੇਸ਼ ਨੂੰ ਦੱਸਿਆ ਖੁਦਕੁਸ਼ੀ ਦਾ ਕਾਰਨ।
मैं डर रही थी, मेरे पापा को कहा था कि मुझे डर लग रहा है, मुझे झूठे नहीं लेनी। मेरा छोटा भाई भी कहने लगा।
ਜੀ ਇਹਨਾਂ ਦੀ ਇੱਕ ਸਿਸਟਰ, ਉਹ ਮੈਨੂੰ ਟਿਕਣ ਨਹੀਂ ਦਿੰਦੀ ਜੀ। ਉਹ ਬਹੁਤ ਤੰਗ ਕਰਦੀ ਹੈ, ਮਾਰਦੇ ਕੁੱਟਦੇ ਵੀ ਸੀ ਦੋਨੋਂ ਜਣੇ।
ਇੱਕ ਸੁਸਾਈਡ ਨੋਟ ਮਿਲਿਆ ਉਹਦਾ ਤੇ ਕੁਝ ਬੰਦਿਆਂ ਤੇ ਉਹਨੇ ਸ਼ੁਬਾ ਜ਼ਾਹਰ ਕੀਤਾ। ਅਸੀਂ ਉਹ ਫੈਮਿਲੀ ਬੈਕਗਰਾਉਂਡ ਦੇਖਦੇ ਹੋਏ, ਅਜੇ ਅੰਡਰ ਇਨਵੈਸਟੀਗੇਸ਼ਨ ਹੋਣ ਕਰਕੇ ਮੈਂ ਨਾਂ ਨਹੀਂ ਲੈਣੇ ਚਾਹੁੰਦਾ ਉਹਨਾਂ ਦੇ।
ਆਦਮਪੁਰ ਨੇੜੇ ਹਰੀਪੁਰ ਵਿੱਚ ਫੌਜੀ ਤੇ ਹੀ ਸਾਥੀ ਫੌਜੀ ਦੇ ਕਤਲ ਦੇ ਇਲਜ਼ਾਮ। ਜਾਣਕਾਰੀ ਮੁਤਾਬਕ ਨਾਇਕ ਮਲਕੀਤ ਸਿੰਘ ਨੇ ਮਾਰੀਆਂ ਹੌਲਦਾਰ ਰਾਜੀਵ ਕਮਲ ਨੂੰ ਦੋ ਗੋਲੀਆਂ। ਕਾਰਨਾਂ ਦੀ ਜਾਂਚ ਜਾਰੀ।
दो फौजी जवान आपस में थोड़े बहुत गाली गलौज किया एक दूसरे के साथ। उसके बाद एक मलकीत सिंह ने अपने सीनियर को, राजीव कमल को, अपने राइफल से दो गोली मार दी। आरोपी अभी फौज की गिरफ्त में, अरेस्ट कर लेना है।